ایہہ کتاب آ جی ਗਦਰੀ ਯੋਧਾ ਸ਼ਹੀਦ ਕਾਂਸ਼ੀ ਰਾਮ ਮੜੌਲੀ, ਜੀਵਨ ਅਤੇ ਸੰਘਰਸ਼। ਇਹ Shah kitab Ghar ਨੇ ਛਾਪੀ ਹੈ। ਤੇ ਮਨਜੀਤ ਰਾਜਪੁਰਾ ਹੋਣੀਂ।
ਸਾਡੀ ਅੱਜ ਕਿਤਾਬਾਂ ਦੀ ਮਹਿਫਲ 'ਚ ਬਾਈ ਅੰਮ੍ਰਿਤਸਰ ਤੋਂ ਆਏ ਨੇ, ਏਅਰ ਫੋਰਸ 'ਚ ਨੇ ਬਾਈ ਹੋਰੀਂ, ਤੇ ਸਪੈਸ਼ਲੀ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਲੱਗਣ ਵਾਲਾ ਮੇਲਾ ਦੇਖਣ ਆਏ ਨੇ।
ਕਿਆ ਬਾਤ!
ਇਹਨਾਂ ਨੇ ਆਉਣਾ ਤਾਂ ਅੰਮ੍ਰਿਤਸਰ ਮੇਲੇ 'ਚ ਸੀਗਾ, ਕਿਉਂਕਿ ਉੱਥੋਂ ਦੇ ਵਸਨੀਕ ਨੇ, ਪਰ ਉਦੋਂ ਇਹਨਾਂ ਦੀ ਕੋਈ ਛੁੱਟੀ ਦਾ ਐਡਜਸਟਮੈਂਟ ਹੋ ਨਹੀਂ ਰਹੀ, ਸੋ ਬਣ ਨਹੀਂ ਰਿਹਾ ਹਿਸਾਬ ਕਿਤਾਬ ਜਿਹਾ, ਤੇ ਫਿਰ ਇਹਨਾਂ ਨੇ ਸੋਚਿਆ ਵੀ ਚੱਲ ਪਟਿਆਲੇ ਵਾਲੇ ਦੇ ਲੁਤਫ਼ ਲੈ ਲਈਏ, ਹਨਾ। ਤੇ ਮਨਜੀਤ ਬਾਈ ਹੋਰੀਂ, ਇਹ ਤਾਂ ਫਿਰ ਰਹਿੰਦੇ ਈ ਪਟਿਆਲੇ ਆ, ਹਨਾ। ਹਾਂ। ਤੇ ਬਾਕੀ ਅੱਜ ਕੱਲ੍ਹ ਇਹ ਮੂੰਹ ਲੁਕੋ ਕੇ ਰਹਿੰਦੇ ਆ ਤੇ ਮਤਲਬ ਘੁੰਡ ਕੱਢ ਕੇ ਰਹਿੰਦੇ ਆ। ਬੁੜ੍ਹੀਆਂ ਪਾਸੇ ਤੋਂ ਘੁੰਡ ਕੱਢਦੀਆਂ ਸੀ, ਮਨਜੀਤ ਥੱਲੇ ਤੋਂ ਘੁੰਡ ਕੱਢਦਾ। ਹਾਂ। ਤੇ ਬਾਈ ਹੋਰੀਂ ਅੰਮ੍ਰਿਤਸਰ ਤੋਂ ਤੇ ਸਿੰਘ ਬ੍ਰਦਰ ਤੋਂ ਦੀਪ ਦਿਲਬਰ ਬਾਈ ਜੀ, ਉਹ ਵੀ ਬਾਈ ਜੀ ਸਿੰਘ ਬ੍ਰਦਰ ਤੋਂ ਨੇ, ਤੇ ਟੀਟੂ ਬਾਈ ਜੀ, ਤੇ ਇੱਧਰ ਅੰਕਲ ਜੀ ਬੈਠੇ ਨੇ, ਤੇ ਬਾਬਾ ਜੀ ਬੇਗਮਪੁਰੀਆ ਨਾਲ।
ਮਾਸਟਰ ਜੀ। ਇਹ ਬਾਈ ਸਾਡਾ ਸਾਰਥੀ ਆ।
ਅੱਛਾ, ਤੁਹਾਡੇ?
ਹਾਂ।
ਠੀਕ।
ਇਹ ਕੰਮ ਸਿੱਖ ਗਏ, ਹੈ ਤਾਂ ਹਾਥੀ ਵਾਲੇ ਬੰਦੇ ਇਹ। ਹਾਂ। ਪਰ ਇਹ ਬੇਗਮਪੁਰੀਆ ਭਾਜੀ ਨਾਲ ਆਉਣ ਨਾਲ ਕਿਤਾਬਾਂ ਵੀ ਪੜ੍ਹਨ ਲੱਗ ਗਏ ਤੇ ਕੰਮ ਵੀ ਸਿੱਖ ਗਏ।
ਵਧੀਆ, ਵਧੀਆ।
ਚਲੋ ਜੀ।
ਜਿਵੇਂ ਰਾਮ ਬਨਵਾਸ ਤੇ ਗਿਆ ਸੀ ਨਾ, ਓਦਾਂ ਜਦੋਂ ਬਨਵਾਸ ਤੋਂ ਘਰੋਂ ਜਾਂਦੇ ਨਾ, ਨਾਲ ਲਛਮਣ ਨਾਲ ਹੁੰਦਾ।
ਹਾਂ। ਕਰਤਾਰ ਸਿੰਘ ਸਰਾਭਾ ਨੇ ਮੀਆਂ ਮੀਰ ਛਾਉਣੀ ਦੇ ਮੈਗਜ਼ੀਨ ਦੇ ਹਵਾਲਦਾਰ ਨੂੰ ਪਹਿਲਾਂ ਮਿਲ ਚੁੱਕਾ ਸੀ। ਹਵਾਲਦਾਰ ਨੇ ਕਰਤਾਰ ਸਿੰਘ ਸਰਾਭਾ ਦੀ ਯੋਜਨਾ ਮੰਨ ਲਈ ਸੀ। ਯੋਜਨਾ ਅਨੁਸਾਰ ਗਦਰੀ ਛਾਉਣੀ ਤੇ ਹਮਲਾ ਕਰਨਗੇ ਅਤੇ ਹਵਾਲਦਾਰ ਉਹਨਾਂ ਨੂੰ ਚਾਬੀਆਂ ਦੇ ਦੇਵੇਗਾ। ਗਦਰੀਆਂ ਦੀ ਯੋਜਨਾ ਇਹ ਸੀ ਕਿ ਮੈਗਜ਼ੀਨ ਦੀਆਂ ਚਾਬੀਆਂ ਹਵਾਲਦਾਰ ਤੋਂ ਪ੍ਰਾਪਤ ਕਰਕੇ ਅਗਨ ਸ਼ਸਤਰ, ਯਾਨੀ ਕਿ ਫਾਇਰ ਆਰਮਸ, ਰਾਈਫਲਾਂ, ਪਿਸਤੌਲਾਂ, ਗੋਲੀ ਬਰੂਦ ਪ੍ਰਾਪਤ ਕੀਤੇ ਜਾਣ। ਫਿਰ ਲਾਹੌਰ ਠਹਿਰੀ ਬਰਤਾਨਵੀ ਰੈਜੀਮੈਂਟ ਤੇ ਹਮਲਾ ਕੀਤਾ ਜਾਵੇ। ਪਰ ਜਿਸ ਸਿਪਾਹੀ ਤੋਂ ਚਾਬੀਆਂ ਲੈਣੀਆਂ ਸਨ, ਉਸ ਦੀ ਅਚਾਨਕ ਬਦਲੀ ਲਾਹੌਰ ਹੋ ਗਈ, ਜਿਸ ਦੇ ਕਾਰਨ ਇਹ ਸਕੀਮ ਵੀ ਫੇਲ ਹੋ ਗਈ। ਮੀਆਂ ਮੀਰ ਦੀ ਯੋਜਨਾ ਫੇਲ ਹੋਣ ਤੋਂ ਬਾਅਦ 26 ਨਵੰਬਰ ਨੂੰ ਗਦਰੀ ਜਲਾਲਾਬਾਦ ਸੜਕ ਉੱਤੇ ਇਕੱਠੇ ਹੋਏ। ਨਿਧਾਨ ਸਿੰਘ ਚੁੱਘਾ ਨੇ ਦੱਸਿਆ ਕਿ 30 ਨਵੰਬਰ ਨੂੰ ਫਿਰੋਜ਼ਪੁਰ ਤਾਇਨਾਤ ਇੱਕ ਪਠਾਣ ਪਲਟਨ ਤੋਂ ਹਥਿਆਰ ਦਾ ਪ੍ਰਬੰਧ ਕੀਤਾ ਹੈ ਅਤੇ ਸਾਰਿਆਂ ਨੂੰ ਕਿਹਾ ਕਿ ਉਹ 30 ਨਵੰਬਰ ਨੂੰ ਫਿਰੋਜ਼ਪੁਰ ਦੇ ਹਥਿਆਰਾਂ ਦੇ ਜ਼ਖੀਰੇ ਉੱਤੇ ਹੱਲਾ ਕਰਨ ਵਾਸਤੇ ਇਕੱਠੇ ਹੋਣ। ਪਰ ਪੰਡਿਤ ਕਾਂਸ਼ੀ ਰਾਮ 30 ਤਰੀਕ ਤੱਕ ਸਮਾਂ ਖਰਾਬ ਨਹੀਂ ਸੀ ਕਰਨਾ ਚਾਹੁੰਦੇ। ਪੰਡਿਤ ਕਾਂਸ਼ੀ ਰਾਮ ਨੇ ਸਲਾਹ ਦਿੱਤੀ ਕਿ 28 ਤਰੀਕ ਨੂੰ ਮੋਗੇ ਦਾ ਖਜ਼ਾਨਾ ਲੁੱਟਿਆ ਜਾਵੇ, ਜਿਸ ਨਾਲ ਪਾਰਟੀ ਕੋਲ ਪੈਸੇ ਆ ਜਾਣਗੇ। ਗਦਰੀਆਂ ਨੇ ਕਾਂਸ਼ੀ ਰਾਮ ਦੀ ਸਲਾਹ ਮੰਨ ਲਈ। ਕੁਝ ਗਦਰੀ ਰੇਲ ਗੱਡੀ ਰਾਹੀਂ ਮੋਗੇ ਵੱਲ ਚੱਲ ਪਏ। ਜੋ 15-16 ਗਦਰੀ ਰਹਿ ਗਏ, ਉਹ ਤਿੰਨ ਟਾਂਗਿਆਂ ਤੇ ਮੋਗੇ ਵੱਲ ਚੱਲ ਪਏ। ਗਦਰੀ ਦੇਸ਼ ਭਗਤਾਂ ਦੀਆਂ ਸਰਗਰਮੀਆਂ ਵਿੱਚ ਪਹਿਲੀ ਸਿੱਧੀ ਟੱਕਰ ਪੁਲਿਸ ਨਾਲ 27 ਨਵੰਬਰ 1914 ਨੂੰ ਪਿੰਡ ਮਿਸ਼ਰੀਵਾਲਾ, ਜ਼ਿਲ੍ਹਾ ਫਿਰੋਜ਼ਪੁਰ ਵਿੱਚ ਹੋਈ। ਪੰਡਿਤ ਕਾਂਸ਼ੀ ਰਾਮ ਤੇ ਉਹਦੇ ਸਾਥੀ ਮੋਗੇ ਦਾ ਖਜ਼ਾਨਾ ਲੁੱਟਣ ਜਾ ਰਹੇ ਸਨ, ਤਾਂ ਜੋ ਇਹਨਾਂ ਡਾਕੇ ਵਾਲੇ ਪੈਸਿਆਂ ਨਾਲ ਹਥਿਆਰ ਖਰੀਦੇ ਜਾਣ ਤੇ ਦੇਸ਼ ਵਿੱਚ ਗਦਰ ਕੀਤਾ ਜਾਵੇ। ਟਰਾਇਲ ਕੇਸ ਦੀ ਕਾਪੀ ਅਨੁਸਾਰ ਉਹਨਾਂ ਗਦਰੀਆਂ ਨੇ ਤਿੰਨ ਟਾਂਗੇ ਕਿਰਾਏ ਤੇ ਕਰਵਾਏ। ਟਾਂਗੇ ਦੇ ਡਰਾਈਵਰ ਫੱਗਣ ਅਤੇ ਨਵਾਬ ਅਨੁਸਾਰ 15 ਜਣਿਆਂ ਦੀ ਟੋਲੀ ਆਈ ਤੇ ਉਹਨਾਂ ਨੇ ਪ੍ਰਤੀ ਸਵਾਰੀ 2.5 ਆਨੇ ਦੇ ਹਿਸਾਬ ਨਾਲ ਤਿੰਨ ਟਾਂਗੇ ਕਿਰਾਏ ਤੇ ਕਰਵਾ ਲਏ। ਫੱਗਣ ਨਾਲ ਜਾਣ ਲਈ ਬਹਿਸਬਾਜ਼ੀ ਕੀਤੀ।
ਤੀਜੇ ਟਾਂਗੇ ਦੇ ਡਰਾਈਵਰ ਬਹਾਦਰ ਜਾਣ ਲਈ ਮੰਨ ਗਿਆ। ਟੋਲੀ ਨੇ ਕਿਹਾ ਕਿ ਅਸੀਂ ਸਰਕਾਰੀ ਮੁਲਾਜ਼ਮ ਹਾਂ, ਜਿਸ ਕਰਕੇ ਟਾਂਗੇ ਵਾਲਿਆਂ ਨੂੰ ਜਾਣਾ ਪਿਆ।
ਝੂਠ ਮਾਰਤਾ।
ਝੂਠ ਮਾਰਤਾ। ਜਦ ਇਹ ਟੋਲੀ 27 ਨਵੰਬਰ ਨੂੰ ਦੁਪਹਿਰ 1 ਵਜੇ ਫਿਰੋਜ਼ਪੁਰ ਪਹੁੰਚੀ, ਉੱਥੇ ਇਤਫਾਕੀਆ ਸੜਕ ਉੱਤੇ ਬਿਸ਼ਾਰਤ ਅਲੀ ਸਬ ਇੰਸਪੈਕਟਰ, ਜਵਾਲਾ ਸਿੰਘ ਜੈਲਦਾਰ, ਫਤਿਹ ਸਿੰਘ, ਗੁਲਾਮ ਕਾਦਰ, ਕਰੀਮ ਬਖਸ਼, ਸ਼ੇਰ ਸਿੰਘ, ਕਾਲਾ ਸਿੰਘ, ਸਰਦਾਰਾ ਸਿੰਘ, ਇਹ ਸਾਰੇ ਸੁਪਰਟੈਂਡੈਂਟ ਦੀ ਉਡੀਕ ਕਰ ਰਹੇ ਸੀ। ਟਾਂਗਿਆਂ ਨੂੰ ਗੁਲਾਮ ਕਾਦਰ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਟਾਂਗੇ ਨਾ ਰੁਕੇ ਤੇ ਉਹ ਤੇਜ਼ੀ ਨਾਲ ਨਿਕਲ ਗਏ। ਗੁਲਾਮ ਕਾਦਰ ਨੇ ਉਹਨਾਂ ਦਾ ਪਿੱਛਾ ਕੀਤਾ ਤੇ ਉਹਨਾਂ ਨੂੰ ਮੋੜ ਲੈ ਆਇਆ। ਉਹਨਾਂ ਸਾਰੇ ਗਦਰੀਆਂ ਨੂੰ ਜ਼ਮੀਨ ਤੇ ਬਿਠਾ ਲਿਆ ਤੇ ਬਿਸ਼ਾਰਤ ਅਲੀ ਸਟੂਲ ਤੇ ਬੈਠ ਗਿਆ। ਬਿਸ਼ਾਰਤ ਅਲੀ ਨੂੰ ਇਸ ਟੋਲੀ ਉੱਤੇ ਸ਼ੱਕ ਸੀ ਕਿ ਇਹ ਬਜ-ਬਜ ਫਸਾਦ ਕਰਨ ਵਾਲੇ ਮੁਸਾਫਰਾਂ ਚੋਂ ਲੱਗਦੇ ਆ। ਬਿਸ਼ਾਰਤ ਅਲੀ ਨੇ ਟੋਲੀ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰਤੀ। ਬਿਸ਼ਾਰਤ ਅਲੀ ਨੇ ਈਦਾ ਚੌਕੀਦਾਰ ਤੋਂ ਸਿਆਹੀ ਪੈਨ ਮੰਗਵਾ ਲਏ। ਬਿਸ਼ਾਰਤ ਅਲੀ ਦੀ ਪੁੱਛਗਿੱਛ ਸਮੇਂ ਸਭ ਦੇ ਉੱਤਰ ਵੱਖਰੇ ਵੱਖਰੇ ਸਨ। ਕੇਸਰ ਸਿੰਘ ਠੱਠਗੜ੍ਹ ਦੇ ਬਿਆਨ ਅਨੁਸਾਰ ਜਗਤ ਸਿੰਘ ਨੇ ਕਿਹਾ, "ਮੈਂ ਤਾਂ ਭਰਤੀ ਕਰਦਾ ਫਿਰਦਾ।" ਰਹਿਮਤ ਅਲੀ ਨੇ ਕਿਹਾ, "ਮੈਂ ਸੈਯਦ ਹਾਂ, ਫਿਰੋਜ਼ਪੁਰ ਗਿਆ ਸੀ।" ਇਸ਼ਾਰਤ ਅਲੀ ਨੂੰ ਕਿਸੇ ਗੱਲ ਤੇ ਗੁੱਸਾ ਆ ਗਿਆ ਤੇ ਉਹਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਬਿਸ਼ਾਰਤ ਅਲੀ ਨੇ ਰਹਿਮਤ ਅਲੀ ਦੇ ਚਪੇੜ ਮਾਰ ਦਿੱਤੀ। ਰਹਿਮਤ ਅਲੀ ਦੀਆਂ ਅੱਖਾਂ 'ਚ ਹੰਝੂ ਆ ਗਏ। ਇਹ ਸਭ ਕੁਝ ਵੇਖ ਕੇ ਜਗਤ ਸਿੰਘ ਨੂੰ ਗੁੱਸਾ ਆ ਗਿਆ ਤੇ ਉਸ ਨੇ ਬਿਸ਼ਾਰਤ ਅਲੀ ਦੇ ਉੱਪਰ ਗੋਲੀ ਚਲਾ ਦਿੱਤੀ। ਫਿਰ ਬਿਸ਼ਾਰਤ ਅਲੀ ਦੇ ਸਿਰ ਤੇ ਜਗਤ ਸਿੰਘ ਨੇ ਟਕੂਏ ਨਾਲ ਵਾਰ ਕੀਤਾ। ਜਗਤ ਸਿੰਘ ਨੇ ਦੂਜੀ ਗੋਲੀ ਜੈਲਦਾਰ ਜਵਾਲਾ ਸਿੰਘ ਤੇ ਚਲਾਈ। ਉਹ ਜ਼ਖਮੀ ਹੋ ਕੇ ਧਰਤੀ ਤੇ ਡਿੱਗ ਪਿਆ। ਫਤਿਹ ਸਿੰਘ, ਜੋ ਕਿ ਟਾਂਗੇ ਵਾਲੇ ਤੋਂ ਕੁਝ ਸਵਾਲ ਪੁੱਛ ਰਿਹਾ ਸੀ ਅਤੇ ਪਿਸਤੌਲ ਦੀਆਂ ਗੋਲੀਆਂ ਵੀ ਭਰ ਰਿਹਾ ਸੀ, ਉਸ ਨੇ ਭੱਜੇ ਜਾਂਦੇ ਨੇ ਗੋਲੀ ਚਲਾ ਦਿੱਤੀ। ਇਹ ਸਭ ਵੇਖ ਕੇ ਲੋਕਾਂ ਨੇ ਗਦਰੀਆਂ ਪਿੱਛੇ ਭੱਜਣਾ ਸ਼ੁਰੂ ਕੀਤਾ ਤਾਂ ਜੋ ਫੜੇ ਜਾਣ। ਗਦਰੀਆਂ ਨੇ ਭੱਜਣਾ ਸ਼ੁਰੂ ਕਰ ਦਿੱਤਾ। ਮਿਸ਼ਰੀ ਵਾਲਾ ਪਿੰਡ ਦੇ ਲੋਕਾਂ ਨੂੰ ਲੱਗਿਆ ਕਿ ਕਿਤੇ ਚੋਰ ਡਾਕੂ ਆ ਗਏ। ਈਦਾ ਚੌਕੀਦਾਰ ਟਾਂਗੇ ਉੱਤੇ ਘੱਲ ਖੁਰਦ ਥਾਣੇ ਵੱਲ ਚਲਾ ਗਿਆ ਤਾਂ ਜੋ ਹੋਰ ਪੁਲਿਸ ਆ ਸਕੇ। ਕਾਹਨ ਸਿੰਘ, ਗੁਲਾਮ ਕਾਦਰ, ਪੁਲਿਸ ਸਰਜੈਂਟ ਮੁਹੰਮਦ ਸਾਦਕ ਵੀ ਨਾਲ ਚਲੇ ਗਏ। ਭੱਜਣ ਵਾਲੇ ਗਦਰੀਆਂ ਵਿੱਚੋਂ ਛੇ ਗਦਰੀ ਭੱਜਣ ਵਿੱਚ ਸਫਲ ਰਹੇ। ਬਾਕੀ ਗਦਰੀ ਨਹਿਰ ਕੰਢੇ ਭੱਜ ਕੇ ਨੇੜੇ ਸਰਕੰਡਿਆਂ ਵਿੱਚ ਵੜ ਗਏ। ਇਸ ਦੌਰਾਨ ਮਿਸ਼ਰੀ ਵਾਲਾ ਪਿੰਡ ਦੇ ਲੋਕ ਮੋਗੇ ਵੱਲ ਦੌੜੇ ਅਤੇ ਘੱਲ ਥਾਣੇ ਤੋਂ ਹੋਰ ਪੁਲਿਸ ਆ ਗਈ। ਸਰਕੰਡਿਆਂ ਵਿੱਚ ਛੁਪੇ ਗਦਰੀ ਘੇਰ ਲਏ ਗਏ। ਦੋਵੇਂ ਪਾਸਿਓਂ ਗੋਲੀਆਂ ਚੱਲੀਆਂ। ਗਦਰੀ ਜੀਵਨ ਸਿੰਘ ਇੱਕ ਦਰਖਤ ਓਹਲੇ ਲੁਕਿਆ ਸੀ, ਜੋ ਕਿ ਸਭ ਤੋਂ ਪਹਿਲਾਂ ਫੜਿਆ ਗਿਆ। ਪਿੰਡ ਦੇ ਲੋਕਾਂ ਨੇ ਸਰਕੰਡਿਆਂ ਨੂੰ ਅੱਗ ਲਗਾ ਦਿੱਤੀ ਅਤੇ ਉਹਨਾਂ ਗਦਰੀਆਂ ਨੂੰ ਫੜ ਲਿਆ ਗਿਆ। ਸਰਕੰਡਿਆਂ ਵਿੱਚੋਂ ਅਜੇ ਵੀ ਗੋਲੀਆਂ ਚੱਲ ਰਹੀਆਂ ਸੀ। ਫਿਰ ਗੋਲੀ ਚੱਲਣੀ ਬੰਦ ਹੋ ਗਈ। ਜਦ ਪੁਲਿਸ ਸਰਕੰਡਿਆਂ ਵਿੱਚੋਂ ਜਾ ਕੇ ਵੇਖਿਆ ਤਾਂ ਦੋ ਗਦਰੀ ਸਨ। ਇੱਕ ਗਦਰੀ ਸ਼ਹੀਦ ਹੋ ਚੁੱਕਿਆ ਸੀ ਤੇ ਦੂਜਾ ਸਹਿਕ ਰਿਹਾ ਸੀ। ਜੋ ਗਦਰੀ ਫੜੇ ਗਏ ਸਨ, ਉਹਨਾਂ ਦੇ ਨਾਮ ਪੰਡਤ ਕਾਂਸ਼ੀ ਰਾਮ, ਰਹਿਮਤ ਅਲੀ, ਜਗਤ ਸਿੰਘ, ਜੀਵਨ ਸਿੰਘ, ਬਖਸ਼ੀਸ਼ ਸਿੰਘ, ਲਾਲ ਸਿੰਘ ਅਤੇ ਧਿਆਨ ਸਿੰਘ। ਇਹਨਾਂ ਗਦਰੀਆਂ ਦੇ ਫੜੇ ਜਾਣ ਤੋਂ ਬਾਅਦ ਜਦ ਪੁਲਿਸ ਨੇ ਘਟਨਾ ਵਾਲੀ ਜਗ੍ਹਾ ਖੋਜ ਕੀਤੀ ਤਾਂ ਉਹਨਾਂ ਨੂੰ ਪੈਂਫਲੇਟ ਮਿਲਿਆ, ਜਿਸ ਦੇ ਮੁੱਖ ਪੰਨੇ ਤੇ ਗਦਰ ਗੂੰਜ ਲਿਖਿਆ ਸੀ।
ਇਹ ਸੀ ਕਾਂਸ਼ੀ ਰਾਮ, ਜਦੋਂ ਇਹਨਾਂ ਨੇ ਆਖਰੀ ਕੀਤਾ ਕੰਮ, ਬੈਂਕ ਲੁੱਟਣ ਗਏ ਸੀ।
ਬੈਂਕ ਲੁੱਟਣ ਗਏ ਸੀ। Thank you.
ਉਹ ਤੋਂ ਬਾਅਦ ਵੀ ਬੜਾ ਘੈਂਟ ਕਿੱਸਾ ਹੈ।
ਘੈਂਟ ਸੀ ਆ ਵੀ ਚਲੋ।
ਉਹ ਤੋਂ ਬਾਅਦ ਵੀ ਮਤਲਬ ਜੱਜ ਨਾਲ ਇਹਦੀ ਬਹਿਸ ਹੋਈ ਤੇ ਫਿਰ ਇਹ ਜੱਜ ਨੂੰ ਕਹਿੰਦਾ ਸੀ ਵੀ ਮੈਂ ਤੈਨੂੰ ਬਖਸ਼ ਦੂੰਗਾ ਵੀ ਤੂੰ ਮਾਫੀ ਮੰਗ।
ਬਾਕੀ ਫਿਰ ਪਾਠਕ ਕਿਤਾਬ ਪੜ੍ਹਨ ਨਾ।
ਹਾਂ।
ਕਿਤਾਬ ਮੰਗਵਾਉਣ, Shah kitab Ghar ਤੋਂ ਬੇਗਮਪੁਰਾ ਬੁੱਕ ਸ਼ਾਪ ਤੋਂ।
ਕਿਤਾਬ ਦੱਸ ਦਿਓ ਕਿੰਨੇ ਕੁ ਦੀ ਆ।
ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਚਾਹੁੰਦਾ ਵੀ ਤੁਸੀਂ ਦੱਸੋ ਵੀ ਕਿਤਾਬ ਮਿਲਣੀ ਕਿੱਥੋਂ ਆ, ਕੋਈ ਨੰਬਰ ਦੇ ਦਿਓ।
ਕਿਤਾਬ ਬੇਗਮਪੁਰੀਆ ਭਾਜੀ ਤੋਂ ਮੰਗਾ ਸਕਦੇ ਹੋ ਤੁਸੀਂ। ਸਿੰਘ ਬ੍ਰਦਰ ਨੂੰ ਅਸੀਂ ਭੇਜ ਦੇਣੀ ਆ 200 ਕਾਪੀ।
ਹਾਂ।
ਉੱਥੇ ਹੀ ਮੰਗਵਾ ਸਕਦੇ ਹੋ ਤੁਸੀਂ।
ਯੈਸ।
ਬਾਕੀ ਜਦੋਂ ਤੁਸੀਂ ਕਿਤੋਂ ਵੀ ਮੰਗੋਗੇ ਪੰਜਾਬ ਦੇ ਵਿੱਚ, ਇੱਕ ਦਿਨ ਮੈਂ ਸੋਚਿਆ ਸੀ ਵੀ ਇਹ ਵੀਡੀਓ ਬਣਾਵਾਂ ਵੀ ਪੰਜਾਬ ਦੇ ਕਿਹੜੇ ਜ਼ਿਲ੍ਹੇ ਚੋਂ ਕਿੱਥੋਂ ਕਿਤਾਬ ਮਿਲ ਸਕਦੀ ਹੈ।
ਬਿਲਕੁਲ, ਹਾਂ।
ਹੈ ਸਾਰੇ ਕਿਤੇ ਹੀ, ਪਰ ਬਹੁਤੇ ਬੰਦੇ ਨੂੰ ਪਤਾ ਨਹੀਂ ਲੱਗਦਾ।
ਪਤਾ ਨਹੀਂ ਲੱਗਦਾ।
ਜਿਵੇਂ ਹੁਣ ਅੰਮ੍ਰਿਤਸਰੋਂ ਕਈ ਆਰਡਰ ਆਉਂਦੇ ਨੇ ਆਪਣੇ ਕੋਲੇ, ਪਰ ਅੰਮ੍ਰਿਤਸਰ ਚਲੋ ਤਾਂ ਹੁਣ ਜਿਵੇਂ ਬਾਈ ਵਰਗਿਆਂ ਦਾ ਤਾਂ ਮੋਹ ਪਿਆਰ ਆ, ਪਰ ਮਿਲ ਸਿੰਘ ਬ੍ਰਦਰ ਤੋਂ ਵੀ ਜਾਂਦਾ ਸਮਾਨ। ਤੁਹਾਡਾ ਵੀ ਹੁਣ ਸਾਰਿਆਂ ਦਾ ਇੱਕ ਦਿਨ ਐਡਰੈਸ ਲੈ ਕੇ ਮੈਂ ਸੋਚਿਆ ਵੀਡੀਓ ਬਣਾਈਏ।
ਭੇਜ ਦਿਓ, ਕਿਤਾਬਾਂ ਭੇਜ ਦਿਓ ਜਿਹੜੀ ਛਾਪੀਆਂ, 25-25 ਦੇ ਦਿਓ, 20-20 ਦੇ ਦਿਓ।
ਤੁਹਾਨੂੰ ਜਾਂਦਾ ਦੇ ਦਾਂਗੇ। ਦੇਖੋ, ਆਰਡਰ ਆ ਗਿਆ।
ਹਾਂ।
25-25 ਕਿਤਾਬਾਂ ਦਾ ਆਰਡਰ ਆ ਗਿਆ।
ਬਿਲਕੁਲ।
ਮਾਝੇ ਵਾਲੇ 25-25 ਕਹਿੰਦੇ ਨਾ।
ਹਾਂ, 25-25।
25-25।
25-25, 25-25 ਕਿਤੇ ਪੰਜ ਪੰਜ ਨਾ ਸਮਝ।
ਨਹੀਂ, ਦੇਖੋ।
ਨਾ ਨਾ, 25-25।
ਦੇਖੋ ਬਈ
ਪੰਜੀ ਦਾ ਪੌਣ ਵੀ ਹੁੰਦਾ।
ਹਾਂ, ਪੰਜੀ ਦਾ ਪੌਣ।
ਦਿਖਾਉਣਾ।
ਹਾਂ। ਦੇਖੋ, ਅਸੀਂ ਹਮੇਸ਼ਾ ਕਹੀਦਾ ਵੀ ਜਿਹੜੇ ਵਧੀਆ distributor Singh brother, new book company, Navchetan, ਠੀਕ ਹੈ, ਵੀ ਡਿਸਟ੍ਰੀਬਿਊਟਰ ਹੋਣੇ ਚਾਹੀਦੇ ਆ ਤਾਂ ਕਿ ਕਿਤਾਬ ਸਾਰੇ ਕੋਨਿਆਂ 'ਚ ਪਹੁੰਚੇ।
ਸੌਖਾ ਹੋਏ। ਮੇਨ ਤਾਂ ਇਹੀ ਆ ਵੀ ਆਨਲਾਈਨ ਕਿਤਾਬ ਬੰਦਾ ਲੈਣ ਨਾਲੋਂ ਜਾ ਕੇ ਦੁਕਾਨ ਤੇ ਲਊਗਾ, ਦੇਖ ਕੇ ਲਊਗਾ।
ਦੇਖ ਕੇ ਲਊਗਾ, ਯੈਸ, ਉਹਦਾ ਫਰਕ ਹੈ।
ਉਹਦਾ ਫਰਕ ਆ। ਨਾਲੇ ਤਾਂ ਜਿਹੜਾ ਬੰਦਾ ਦੁਕਾਨਦਾਰ ਆ, ਉਹਦੀ ਸੇਲ ਵਧੂਗੀ।
ਯੈਸ।
ਮਤਲਬ ਸੇਲ ਹੋਊਗੀ।
ਹਾਂ।
ਔਰ ਦੂਸਰਾ ਇੱਕ ਇਹ ਵੀ ਆ ਵੀ ਬੰਦਾ ਇੱਕ ਕਿਤਾਬ ਦੀ ਬਜਾਏ ਦੋ ਕਿਤਾਬਾਂ ਲੈ ਕੇ ਜਾਂਦਾ, ਕਿਤਾਬ ਬਾਰੇ ਫਰੋਲ ਲੈਂਦਾ, ਕਈ ਵਾਰੀ ਇੱਕ ਕਵਿਤਾ ਵਧੀਆ ਹੁੰਦੀ ਸਾਰੇ ਕਿਤਾਬ ਚੋਂ, ਬਾਕੀ ਨਹੀਂ ਹੁੰਦੀਆਂ, ਫਿਰ ਬੰਦਾ ਨਿਰਾਸ਼ ਹੁੰਦਾ।
ਨਹੀਂ, ਅੱਜ ਉਹ ਸਤਨਾਮ ਚੌਹਾਨ ਮੈਡਮ ਇੱਥੇ ਪਟਿਆਲੇ ਤੋਂ ਆ, ਉਹ ਮੇਰੇ ਤੋਂ ਮੰਗਾ ਲੈਂਦੇ ਆ ਵੈਸੇ, ਆਨਲਾਈਨ ਵੀ ਮੈਨੂੰ ਆਰਡਰ ਕਰ ਦਿੰਦੇ, ਪਰ ਹੁਣ ਕਿੰਨੇ ਚਿਰ ਤੋਂ ਮੰਗਾਈਆਂ ਨਹੀਂ ਸੀ। ਉਹ ਕਹਿੰਦੀ ਸੀ ਵੀ ਮੈਂ ਤਾਂ ਨਹੀਂ ਮੰਗਾਈਆਂ ਵੀ ਮੈਂ ਉੱਥੇ ਕਿਤਾਬਾਂ ਦੇਖ ਕੇ ਲਊਂਗੀ। ਵੀ ਕਈ ਵਾਰੀ ਅਸੀਂ ਕਹਿੰਦੀ ਕਿਤਾਬ ਮੰਗਵਾ ਲੈਂਦੇ ਆ, ਪਰ ਉਹ ਗੱਲ ਨਿਕਲਦੀ ਨਹੀਂ ਵਿੱਚੋਂ। ਹੁਣ ਕਹਿੰਦੀ ਇੱਥੇ ਮੈਂ ਕਿਤਾਬਾਂ ਖਰੀਦ ਰਹੀ ਤਾਂ ਮੈਂ ਦੇਖ ਕੇ, ਫੋਲ ਕੇ, ਮੈਂ ਮੈਟਰ, ਉਹ ਮੈਨੂੰ ਮੈਟਰ ਪੁੱਛਦੀ ਆ ਨਾ, ਆਪ ਦੇਖਦੀ ਆ, ਫਿਰ ਖਰੀਦਦੀ ਆ। ਬਹੁਤ ਫਰਕ ਪੈਂਦਾ।
ਹੁਣ ਮੇਲੇ 'ਚ ਕਵਿਤਾ ਦੀ ਕਿਤਾਬਾਂ ਘੱਟ ਹੀ ਲੱਗੀਆਂ ਲੱਗਦੀਆਂ।
ਘੱਟ ਲੱਗੀਆਂ।
ਜਿਵੇਂ ਮਿਲਾਂਗੇ ਜ਼ਰੂਰ ਦੀ ਖੱਪ ਪਈ ਸੀ।
ਹਾਂਜੀ, ਹਾਂਜੀ।
ਬੰਦਾ ਉਹ ਕੀ ਕਿਹੜੀ ਕਿਤਾਬ ਸੀ ਉਹ ਚੰਡੀਗੜ੍ਹ ਵਾਲੇ ਦੀ।